हाँ जी मेरा नाम सुमिंदर बातिशा मैं यहाँ पे एज इंग्लिश लेक्चरर काम कर रही हूँ स्कूल में एक मेल कोई रिसीव हुआ है कोई बॉम्ब वगैरह को लेके तो उसके लिए हमने डीओ सर को डीसी सर को सबको इन्फॉर्म कर दिया अपने डिपार्टमेंट को इन्फॉर्मेशन दे दी है इसके रिगार्डिंग बाकी स्कूल तो नॉर्मल चल रहा है हा, हाँ जी पुलिस आई है और उसने कोई चेकिंग वगैरह की है स्कूल में, तो में बाकी नहीं स्कूल में छुट्टी तो स्कूल में ही है, बच्चे में है। मेल में क्या लिखा गया कुछ पता है मेल में कोई को कुछ लिखा हुआ और कुछ लिखा हुआ की कोई बम धमाका होगा दो बज के ग्यारह मिनट पे कोई मेरे पास तो इन्फॉर्मेशन बारह बजे पहुंची है जी जी हमने अपने डी ओ सर को इन्फॉर्म कर दिया डीसी ऑफिस इन्फॉर्म कर दिया जी पूरी टेक्निकल अटैचिंग है हां जी पुलिस ने चेकिंग की ने है आप जी सेक्शन ਦੇ ਵਿੱਚ گورنمنٹ سکول ਤਾਂ ਉਹਨਾਂ ਨੂੰ ਮੇਲ ਰਾਹੀਂ ਕੁਝ ਥ्रेटनिंग ਮੈਸੇजेस ਆਏ ਹੈਗੇ ਨੇ ਤਾਂ ਇਹਦੇ ਵਿੱਚ ਆਇਆ ਬੀنگ ਕੋल्ड के ਜਿਹੜਾ ਮੁਤਲਕਾ ਜਿਹੜਾ ਪ੍ਰਿੰਸੀਪਲ ਹੈ ਉਹਨਾਂ ਕੋਲੋਂ ਹਜੇ ਸਟੇਟਮੈਂਟ ਲੈਣਾ ਬਾਕੀ ਹੈ ਤਾਂ ਪਿੱਛੇ ਵੀ ਇਹੋ ਜਿਹੀ ਕੋਈ ਥ्रेट मेल ਆਈ ਸੀਗੀ ਸਕੂਲ ਨੂੰ ਅਸੀਂ ਉਹਦੇ ਵਿੱਚ ਪਰਚਾ ਦਰਜ ਕਰਦਿਆ ਸੀਗਾ ਤਾਂ ਨਾਲ ਦੇ ਨਾਲ ਅਸੀਂ ਦੀ ਜਿਹੜੀ ਡੀਟੇਲ ਸਾਡੀ ਜਿਹੜੀ ਟੈਕਨੀਕਲ ਸੈਲ ਹੈ ਜਿਹੜੀ ਈਮੇਲ ਆਈਡੀ ਤੋਂ ਡੀਟੇਲਸ ਜਾਂ ਜਿਹੜਾ ਥ੍ਰੈਟ ਮੇਲ ਆਇਆ ਹੈ ਉਹਨਾਂ ਨੂੰ ਤੇਜਿਆ ਹੈ ਪਰ ਰੈਜ਼ੋਲੂਸ਼ਨ ਤਾਂ ਉਹਨੂੰ ਥੋੜਾ ਜਿਹਾ ਅਸੀਂ ਪ੍ਰੀਲੀਮਨਰੀ ਵੇਖ ਕੇ ਵੀ ਆਰ ਵੈਰੀ ਸ਼ੋਰ ਕਿ ਅਸੀਂ ਯੂ نو ਰੈਜ਼ੋਲਵ ਕਰਾਂਗੇ ਨਾਲ ਦੇ ਨਾਲ ਵਾਂਸ ਵੀ ਗੇਟ ਅ ਸਟੇਟਮੈਂਟ ਫਰਮ ਦ ਸਕੂਲ ਅਥਾਰਟੀ ਅਸੀਂ ਉੱਤੇ ਪਰਚਾ ਵੀ ਦਰਜ ਕਰਾਂਗੇ ਤਾਂ ਇਹਦੇ ਵਿੱਚ ਜਿਹੜੇ ਪਿੱਛੇ ਜਿਹੜਾ ਵੀ ਕੋਈ ਅਨਸਰ ਹੈ ਤਾਂ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਊਗੀ ਕਦਰ ਵਿੱਚ ਸਕੂਲ ਅੱਜ ਖੁੱਲ ਗਏ ਨੇ ਸਰਕਾਰੀ ਸਕੂਲ ਖੁੱਲ ਗਏ ਨੇ ਪ੍ਰਾਈਵੇਟ ਵੀ ਖੁੱਲ ਗਏ ਨੇ ਇਸ ਤਰ੍ਹਾਂ ਦੀ ਪੂਰੀ ਸੁਰੱਖਿਆ ਇਸ ਵੇਲੇ ਜਿਹੜੇ ਦਿਹਾਤੀ ਦੇ ਸਕੂਲਾਂ ਨੂੰ ਦੇ ਰਹੇ ਨੇ ਨਹੀਂ ਇਹਦੇ ਵਿੱਚ ਮਤਲਬ ਇਨ ਆਲਮੋਸਟ ਆਲ ਕੇਸਸ ਇਥੇ ਵੀ ਇਹ ਇਸ ਤਰ੍ਹਾਂ ਦੀ ਥ੍ਰੈਟ ਮੇਲਸ ਆਈਏ ਦੇ ਵਰ ਹਾਕਸ ਈਮੇਲਸ ਬਟ ਫਿਰ ਵੀ ਅਸੀਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਮੇਸ਼ਾ ਐਜ਼ ਅ ਸੇਫਟੀ ਪ੍ਰੋਪਰਸ਼ਨ ਉੱਤੇ ਇਸ ਜਾਂ ਐਂਟੀ ਸਪੋਟਾ ਚੈੱਕ ਕਰਦੇ ਹਾਂ ਤਾਂ ਉਥੇ ਜੀ ਫਿਜ਼ੀਕਲੀ ਵੀ ਚੈੱਕ ਕਰਦੇ ਆ ਬਾਕੀ ਜਿਹੜਾ ਇਕੁਪਮੈਂਟ ਤੇ ਰਹੀ ਡੌਗ ਸਕਵਾ ਤੇ ਰਹੀ ਅਸੀਂ ਚੈੱਕ ਕਰਦੇ ਆ ਐਂਡ ਉਸ ਤੋਂ ਬਾਅਦ ਮਤਲਬ ਸਕੂਲ ਅਥਾਰਟिटीज ਜੋ ਅਸੀਂ ਅਲਾਉ ਕਰਦੇ ਆ ਕਿ ਉਹ ਉਥੇ ਆਪਣਾ ਜਿਹੜਾ ਰੁਟੀਨ ਹੈ ਉਹ ਕੰਟੀਨਿਊ ਕਰਦੇ ਆ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਅੰਮ੍ਰਿਤਸਰ ਦੌਰੇ ਤੇ ਨੇ ਤੇ ਨਾਲ ਦੀ ਨਾਲ ਰਾਸ਼ਟਰਪਤੀ ਵੀ ਜਿਹੜੇ ਨੇ ਉਹ ਦੌਰੇ ਤੇ ਨੇ ਤਾਂ ਉਸ ਦੇ ਬਾਵਜੂਦ ਜਿਹੜੀ ਆ ਮੇਲ ਕਰਨੀ ਕਿਸ ਤਰ੍ਹਾਂ ਸਮਝਦੇ ਤਾਂ ਨਹੀਂ ਇਹ ਕਾਫੀ ਜਿਹੜੇ ਸੀ ਹੁਣ ਤੱਕ ਇਸ ਤਰ੍ਹਾਂ ਦੇ ਕੇਸਸ ਹੋਏ ਮਤਲਬ ਜਿਸ ਤਰ੍ਹਾਂ ਕੋਈ ਮਿਸਚੀਵ ਕਰਦਾ ਹੈ ਸ਼ਰਾਰਤ ਕਰਦਾ ਹੈ ਪਿੱਛੇ ਵੀ ਕੁਝ ਸਕੂਲਾਂ ਨੂੰ ਆਈਆਂ ਸੀ ਜੀ ਆ ਤਾਂ ਉਹਦੇ ਵਿੱਚ ਜਦੋਂ ਫਿਰ ਕੇਸ ਫੇਸ ਹੋਇਆ ਤਾਂ ਉਹਦੇ ਵਿੱਚ ਇਹ ਪਤਾ ਲੱਗਾ ਕਿ ਜਿਹੜੇ ਸਕੂਲ ਦੇ ਬੱਚੇ ਸੀਗੇ ਉਹਨਾਂ ਨੇ ਛੁੱਟੀ ਕਰਾਨੀ ਸੀਗੀ ਸਕੂਲ ਚੋਂ ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਮੇਲਾ ਕਰਤੀਆਂ ਸੋ ਅਸੀਂ ਇਹਨੂੰ ਹਰ ਪੱਖੋਂ ਵੇਖ ਰਹੇ ਨੇ ਤਾਂ ਲਾਈਟਲੀ ਵੀ ਨਹੀਂ ਲੈ ਰਹੇ ਤਾਂ ਅਸੀਂ ਪ੍ਰੋਪਰਲੀ ਉਹਨੂੰ ਇਨਵੈਸਟੀਗੇਟ ਕਰਾਂਗੇ ਆਪਾਂ ਵੇਖ ਲਾਂਗੇ ਕਿ ਇਹਦੇ ਵਿੱਚ ਜਿਹੜਾ ਬੰਦਾ ਪਿੱਛੇ ਸੀਗਾ ਐਂਡ ਉਹਦਾ ਮਨਕਾਸ਼ ਕੀ ਸੀ ਮੁਕੋ ਦਾ ਮੰਨ ਮੋਗਾ ਦਾ ਸਤਿ ਕ੍ਰਿਮ ਕਹਿੰਦਾ ਮੋਹਲਾ ਸਾਮ ਰਾਣੀ ਸਿੱਧੀਆਂ ਦੇ ਆਈਆਂ ਬੇਨਾਮ ਸਹਿਬ ਨਹੀਂ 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 ਉਹ ਜੀ ਕੋਈ ਗੱਲ ਨਹੀਂ ਹੈ ਇੱਕ ਕਾਫੀ ਅਸੀਂ ਥੋੜਾ ਜਿਹਾ ਫਿਲਮ ਮੇਰੀ ਇਨਵੈਸਟੀਗੇਸ਼ਨ ਦੇ ਵਿੱਚ ਕੀਤੀ ਹੈ ਤੇ ਇਹ ਜਲਦੀ ਆਪਾਂ ਰਿਪੋਰਟ ਦੇਵਾਂਗੇ